Dasuya ਵਿੱਚ ਗੋਲੀ ਲੱਗਣ ਨਾਲ ਉੱਨੀ ਸਾਲ ਦੇ ਨੌਜਵਾਨ ਦੀ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਮਰਨ ਵਾਲਾ ਉੱਨੀ ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਸਨ of Joginder Singh, ਜੋ ਕਿ ਪਿੰਡ ਓਡਰਾ ਦੇ ਇੱਕ ਗਰੀਬ ਪਰਿਵਾਰ ਦਾ ਰਹਿਣ ਵਾਲਾ ਹੈ। ਇਹ ਪਿਛਲੇ ਕੁਝ ਸਮੇਂ ਤੋਂ Dasuya ਦੇ ਬਲੱਗਣ ਚੌਂਕ ਨਜ਼ਦੀਕ ਇੱਕ ਸ਼ੋਰੂਮ ਤੇ ਕੰਮ ਕਰਦਾ ਸੀ। ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਉਸ ਦੇ ਮਾਲਕ ਵੱਲੋਂ ਉਸ ਤੋਂ ਵਧੇਰੇ ਕੰਮ ਲਿਆ ਜਾਂਦਾ ਸੀ। ਅੱਜ ਸ਼ਾਮ ਜਦੋਂ ਛੁੱਟੀ ਵੇਲੇ ਉਸਨੇ ਘਰ ਜਾਣ ਲਈ ਕਿਹਾ ਤਾਂ ਉਸ ਦੇ ਮਾਲਕ ਵੱਲੋਂ ਗੁੱਸੇ ਵਿੱਚ ਆ ਕੇ ਉਸ ਨੂੰ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਖਬਰ ਦਾ ਪਤਾ ਲੱਗਦੇ ਹੀ Dasuya ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਸਿੰਘ ਆ ਸਰ।
ਜਿਹੜਾ ਡੈਥ ਹੋਈ, ਕੀ ਉਹਨਾਂ ਦਾ ਨਾਮ ਸੀ?
ਗੁਰਪ੍ਰੀਤ ਸਿੰਘ।
ਕੀ ਲੱਗਦਾ ਜੀ ਤੁਹਾਨੂੰ?
ਮੇਰੇ ਭਤੀਜਾ।
ਕੀ ਗੱਲਬਾਤ ਕੀਤੀ ਸਰ?
ਗੱਲਬਾਤ ਕੋਈ ਨਹੀਂ, ਘਰੋਂ ਕੰਮ ਕਰਨ ਆਉਂਦੇ, ਡੇਲੀ ਆਉਂਦੇ, ਰੋਜ਼ ਆਉਂਦੇ ਵਿਚਾਰੇ। ਸ਼ਾਮ ਨੂੰ ਜਦੋਂ ਹੱਥ ਧੋਣ ਲੱਗਾ, ਮਾਲਕ ਨੇ ਉੱਤੇ ਪ੍ਰੈਸ਼ਰ ਪਾਇਆ ਹੋਣਾ ਤੇ ਉਹ ਕਹਿੰਦੇ ਹੋਣੇ ਵੀ ਨਹੀਂ, ਸਾਡਾ ਛੁੱਟੀ ਦਾ ਟਾਈਮ ਆ, ਵੀ ਅਸੀਂ ਘਰ ਨੂੰ ਜਾਣਾ, ਤਾਂ ਉਹ ਅੰਦਰੋਂ ਪਿਸਤੌਲ ਲੈ ਕੇ ਆ ਗਿਆ ਤੇ ਉਹਨੇ ਗੋਲੀ ਮਾਰਤੀ ਸਿੱਧਾ ਛਾਤੀ ਦੇ ਵਿੱਚ।
ਜੀ। ਜੀ। ਅੱਛਾ ਜੀ।
ਹਾਂ।
ਕਿੰਨੀ ਉਮਰ ਸੀਗੀ ਬੇਟੇ ਦੀ?
ਉੱਨੀ ਸਾਲ।
ਉੱਨੀ ਸਾਲ ਦੀ ਉਮਰ ਸੀਗੀ।
ਹਾਂਜੀ।
ਅੱਛਾ ਜੀ, ਕੀ ਚਾਹੁੰਦੇ ਹੋ ਕੀ ਤੁਸੀਂ?
ਸਾਨੂੰ ਇਹਦਾ ਇਨਸਾਫ ਚਾਹੀਦਾ, ਬਿਲਕੁਲ ਸਹੀ ਸਲਾਮਤ ਜੋ ਕਲੀਅਰ ਚਾਹੀਦਾ ਤੇ ਦੋਸ਼ੀ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਕੀ ਲੱਗਦਾ ਤੁਸੀਂ ਕਿ ਜਾਣ ਕੇ ਕੀਤਾ?
ਜੇ ਜਾਣ ਕੇ ਕੀਤਾ, ਉਦਾਂ ਤਾਂ ਪਿਸਤੌਲ ਚੱਲ ਹੀ ਨਹੀਂ ਸਕਦਾ।
ਜੀ।
ਜਾਣ ਕੇ ਕੀਤਾ ਉਹਨੇ।
ਠੀਕ ਹੈ। ਘਰ ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ ਚੋਂ ਇਹ ਅ, ਦੋ ਬੱਚੇ ਆ, ਦੋਨੇ ਹੀ ਭਰਾ ਰਹਿੰਦੇ ਸੀਗੇ, ਇੱਕ ਇਹਨਾਂ ਦੀ ਮੰਮੀ ਰਹਿੰਦੀ ਸੀ।
ਫਾਦਰ ਸਾਹਿਬ ਇਹਨਾਂ ਦੇ?
ਫਾਦਰ ਸਾਹਿਬ ਇਹਨਾਂ ਦੇ ਘਰੋਂ ਯਾਨੀ ਕਿ ਡੈਥ ਹੀ ਹੋ ਗਈ ਸਮਝ ਲਓ।
ਠੀਕ ਹੈ।
ਹਾਂਜੀ।
ਓਕੇ।
ਕੋਟੜਾ ਸਰਪੰਚ ਜੀ ਅਮਨਿੰਦਰ ਸਿੰਘ। ਅੱਜ ਸ਼ਾਮੀ ਛੇ ਕੁ ਵਜੇ ਤਕਰੀਬਨ ਬੜੀ ਮੰਦਭਾਗੀ ਖਬਰ ਮਿਲੀ ਆ ਜੀ। ਤੇ ਮੇਰੇ ਪਿੰਡ ਦਾ ਮੇਰਾ ਗੁਆਂਢੀ ਆ ਜੀ, ਬਿਲਕੁਲ ਆਮੋ ਸਾਹਮਣੇ ਸਾਡਾ ਦੋਨਾਂ ਦਾ ਬੂਹਾ ਆ ਜੀ। ਗੁਰਪ੍ਰੀਤ ਸਿੰਘ ਮੁੰਡਾ ਬਹੁਤ ਮਿਹਨਤੀ ਸੀਗਾ, ਜਿਹਦੇ ਅੱਜ ਤਕਰੀਬਨ ਛੇ ਕੁ ਵਜੇ ਪਤਾ ਆਇਆ ਵੀ ਉਹਦੇ ਗੋਲੀ ਲੱਗ ਚੁੱਕੀ ਆ ਮਾਲਕ ਕੋਲੋਂ। ਤਾਂ ਬੜਾ ਅਸੀਂ ਸਾਰੇ ਜਣੇ ਹਸਪੀਟਲ ਸਾਰੇ ਨੱਠੇ ਆ। ਤਾਂ ਅਸੀਂ ਸਰਕਾਰ ਵੱਲੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਪਰਿਵਾਰ ਦੀ ਕਿਹੋ ਜਿਹੀ ਹਾਲਤ ਜੇਕਰ ਗੱਲ?
ਬਹੁਤ ਮਾੜੀ ਹਾਲਾਤ ਆ ਜੀ ਪਰਿਵਾਰ ਦੀ। ਦੋ ਭਰਾ ਆ ਜੀ, ਇੱਕ ਸਿਸਟਰ ਆ ਜੀ।
ਅੱਛਾ ਜੀ।
ਹਾਂਜੀ, ਤਾਂ ਡੈਡੀ ਇਹਨਾਂ ਦੀ ਡੈਥ ਹੋ ਗਈ ਆ।
ਸਿਸਟਰ ਪਰਿਵਾਰ ਵੱਡੇ ਆ ਜਾਂ ਛੋਟੇ ਆ? ਜਾਂ
ਸਿਸਟਰ ਸਾਰਿਆਂ ਤੋਂ ਵੱਡੇ ਆ ਤਾਂ ਦੋ ਛੋਟੇ ਆ ਮੁੰਡੇ ਲੜ ਭਰਾ।
ਕੀ ਇਨਸਾਫ ਦੀ ਮੰਗ ਕਰਦੇ ਹੋ ਜੀ?
ਸਰਪਾ- ਸਰਕਾਰ ਵੱਲੋਂ ਮਾਫ ਅਸੀਂ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹਾਂਜੀ, ਅੱਜ ਬੜੀ ਦੁਖਦਾਈ ਸੋਗਮਈ ਘੜੀ ਵਰਤੀ ਅੱਜ। ਇੱਕ ਬੜਾ ਗਰੀਬ ਪਰਿਵਾਰ, ਜੋਗਿੰਦਰ ਸਿੰਘ ਦਾ ਬੇਟਾ ਕਾਕਾ ਗੁਰਪ੍ਰੀਤ ਸਿੰਘ ਤਿੰਨ ਸਾਲ ਤੋਂ ਇੱਥੇ ਬਜਾਜ ਏਜੰਸੀ ਦੇ ਵਿੱਚ ਕੰਮ ਕਰਦਾ ਸੀਗਾ। ਅੱਜ ਪਤਾ ਨਹੀਂ ਛੁੱਟੀ ਵੇਲੇ ਉਹਦੇ ਮਾਲਕ ਕੋਲੋਂ ਉਹਦੇ ਗੋ- ਗੋਲੀ ਲੱਗ ਗਈ ਆ। ਹਾਂਜੀ, ਤਾਂ ਇਸ ਕਰਕੇ ਉਹ ਬੇਟੇ ਦੀ ਡੈਥ ਹੋ ਗਈ ਹੈ ਗੁਰਪ੍ਰੀਤ ਸਿੰਘ ਦੀ, ਤਾਂ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੋ ਵੀ ਹੈ।
ਇਹ ਹਾਦਸਾ ਹੋਇਆ ਜਾਂ ਕੋਈ ਜਾਣ ਬੁੱਝ ਕੇ, ਕੀ ਲੱਗਦਾ ਜੀ?
ਇਹ ਹੁਣ ਇਹ ਹੁਣ ਸਾਰਾ ਕਲੀਅਰ ਹੋਏਗਾ। ਉਹਨਾਂ ਨੂੰ ਮੇਰਾ ਖਿਆਲ ਅਰੈਸਟ ਕਰ ਲਿਆ ਅਰੈਸਟ ਕਰ ਲਿਆ ਉਹਨਾਂ ਨੂੰ। ਆ ਹੁਣ ਪਤਾ ਲੱਗੇਗਾ ਕਿ ਸਾਰੀ ਜੋ ਕਾਰਵਾਈ ਹੋਏਗੀ।
ਵਕਤ ਕਰੀਬ ਪੌਣੇ ਛੇ ਵਜੇ, ਛੇ ਕੁ ਵਜੇ ਲਗਭਗ ਸਾਨੂੰ ਇੱਕ ਇਤਲਾਹ ਮਿਲੀ ਹੈ ਕਿ ਆਪਣੇ ਇੱਥੇ ਬਜਾਜ ਮੋਟਰ ਫਾਈਨੈਂਸ ਕਰਕੇ ਬਲੱਗਣ ਚੌਂਕ ਦੇ ਵਿੱਚ ਉੱਥੇ ਫਾਇਰਿੰਗ ਹੋਈ ਹੈ। ਫਾਇਰਿੰਗ ਦੇ ਦੌਰਾਨ ਉੱਥੇ ਗੁਰਪ੍ਰੀਤ ਸਿੰਘ ਸਨ of Joginder Singh ਵਾਸੀ ਓਡਰਾ, ਜਿਹਦੀ ਕਰੀਬ ਉੱਨੀ ਕੁ ਸਾਲ ਹੈਗੀ ਉਮਰ, ਉਹਦੀ ਡੈਥ ਹੋਈ ਹੈ। ਬੇਸਿਕਲੀ ਇਹ ਮੁੰਡਾ ਇੱਥੇ ਇੱਕ ਪ੍ਰਭ ਸਿਮਰਨ ਹੈਗਾ, ਸਨ of Upinder Singh ਵਾਸੀ ਵਾਰਡ ਨੰਬਰ ਸੱਤ Dasuya ਦਾ। ਇਹਦਾ ਇਹ ਇਹ ਆਪਣੇ ਬਜਾਜ ਮੋਟਰ ਫਾਈਨੈਂਸ ਇਹ ਇਹਦਾ ਓਨਰ ਸੀਗਾ ਤੇ ਉੱਥੇ ਅ, ਇਹ ਫਾਇਰਿੰਗ ਹੋਈ ਆ। ਫਾਇਰਿੰਗ ਦੇ ਦੌਰਾਨ ਗੁਰਪ੍ਰੀਤ ਸਿੰਘ ਦੇ ਗੋਲੀ ਲੱਗੀ ਹੈ, ਜਿਹਦੇ ਕਰਕੇ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ ਤੇ ਉਹ ਸਿਵਲ ਹਸਪਤਾਲ Dasuya ਨੂੰ ਲੈ ਜਾਂਦਾ ਸੀ, ਜਿਹੜੀ ਉਹਦੀ ਡੈੱਡ ਬੋਡੀ ਮੋਰਚਰੀ 'ਚ ਰਖਾ ਦਿੱਤੀ ਹੈ। ਬਾਕੀ ਫਰਦਰ ਅਸੀਂ ਅ, ਜੋ ਵੀ ਹੈਗੀ ਇਨਵੈਸਟੀਗੇਸ਼ਨ ਕਰਦੇ ਹੈਗੇ ਆ ਤੇ ਉਹਨਾਂ ਦੇ ਵਾਰਸਾਂ ਨੂੰ ਵੀ ਅਸੀਂ ਗੱਲਬਾਤ ਕਰ ਰਹੇ ਹੈਗੇ ਆ, ਜੋ ਅਸੀਂ ਬਣਦੀ ਕਾਨੂੰਨੀ ਕਾਰਵਾਈ ਉਹਦੇ ਮੁਤਾਬਕ ਅਸੀਂ ਕਰ ਰਹੇ ਹਾਂ ਜੀ।
ਸਰ, ਜਿਹੜੀ ਗੋਲੀ ਚਲਾਈ ਗਈ ਉਹ ਅਸਲਾ ਲਾਇਸੈਂਸੀ ਸੀਗਾ?
ਆ ਫਿਲਹਾਲ ਸਾਹਮਣੇ ਇਹ ਗੱਲ ਸਾਹਮਣੇ ਆ ਰਹੀ ਵੀ ਉਹ ਲਾਇਸੈਂਸ ਸੀ, ਫਿਰ ਵੀ ਉਹਦੀ ਇਨਵੈਸਟੀਗੇਸ਼ਨ ਅਸੀਂ ਫਰਦਰ ਚੱਲ ਰਹੀ ਹੈ ਸਾਡੀ।
ਅ, ਤੇ ਕੀ ਅ, ਆਰੋਪੀ ਨੂੰ ਕੋਈ ਗ੍ਰਿਫਤਾਰ ਕੀਤਾ ਗਿਆ?
ਆ ਚੱਲ ਰਿਹਾ, ਸਾਡਾ ਆਰੋਪੀ ਗ੍ਰਿਫਤਾਰ ਹੋ ਜਾਣਾ ਜਲਦੀ।